ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ 'ਚ ਗੱਲ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ ਜਿਹੜੇ ਮੁਲਾਜ਼ਮਾਂ ਤੇ ਪੈਨਸ਼ਨਾਂ ਦਾ ਛੇਵੇਂ ਪੇ ਕਮਿਸ਼ਨ ਦਾ ਬਕਾਇਆ ਸੀਗਾ, ਉਸ ਨੂੰ ਲੈ ਕੇ ਜਿਹੜੀ ਤੇਰਾਂ ਦੋ ਦੋ ਹਜ਼ਾਰ ਪੱਚੀ ਨੂੰ ਕੈਬਨਿਟ ਮੀਟਿੰਗ ਹੋਈ ਸੀਗੀ, ਉਸ ਦੇ ਵਿੱਚ ਏਜੰਡਾ ਸੀਗਾ ਜਿਹੜਾ ਏਰੀਅਰ ਨੂੰ ਲੈ ਕੇ ਉਹ ਪਾਸ ਸੀਗਾ ਕੀਤਾ ਸੀਗਾ। ਸੋ ਉਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਆ ਜਿਹੜਾ ਇੱਕ Government of Punjab Department of Finance ਵੱਲੋਂ ਇੱਕ ਲੈਟਰ ਆ ਜਿਹੜਾ ਏਰੀਅਰ ਦੇ ਰਿਗਾਰਡਿੰਗ ਆ ਜਿਹੜੀ ਉਹ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦਾ ਜਿਹੜਾ ਇੰਪਲਾਈ ਦੇ ਪੈਨਸ਼ਨ, ਉਹਨਾਂ ਦੇ ਫੈਮਿਲੀ ਪੈਨਸ਼ਨ ਦਾ ਜਿਹੜਾ ਛੇਵੇਂ ਪੇ ਕਮਿਸ਼ਨ ਦਾ ਬਕਾਇਆ ਉਹਨੂੰ ਦੇਣ ਸੰਬੰਧੀ ਆ। ਇਹਦੇ ਵਿੱਚ ਉਹਨਾਂ ਨੇ ਵੱਖ-ਵੱਖ ਕੈਟਾਗਰੀਆਂ ਬਣਾ ਕੇ ਆ ਜਿਹੜਾ ਉਹ ਦੱਸਿਆ ਗਾ ਕਿ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਅਤੇ ਕਦੋਂ ਕਦੋਂ ਆ ਜਿਹੜੀ ਪੇਮੈਂਟ ਆ ਅਤੇ ਉਹ ਮਿਲਣੀ ਆ। ਆਓ ਇਸ ਦੇ ਵਿੱਚ ਜਾਣਦੇ ਹਾਂ ਕਿ ਜਿਹੜੇ ਪਹਿਲਾਂ ਇਸ ਦੇ ਵਿੱਚ ਪਿਛਲੀ ਵੀਡੀਓ ਦੇ ਵਿੱਚ ਵੀ ਅਸੀਂ ਦੱਸਿਆ ਸੀਗਾ ਕਿ ਪਹਿਲਾਂ ਤਿੰਨ ਕੈਟਾਗਰੀਆਂ ਬਣਾਈ ਗਈਆਂ ਨੇ ਰਿਟਾਇਰੀਆਂ ਦੀਆਂ, ਪਚਾਸੀ ਸਾਲ ਤੋਂ ਉੱਪਰ ਵਾਲੇ, ਪਝੱਤਰ ਸਾਲ ਤੋਂ ਉੱਪਰ ਵਾਲੇ ਅਤੇ ਫਿਰ ਪੈਂਹਠ ਸਾਲ ਜਿਹੜੇ ਅਠਵੰਜਾ ਸਾਲ ਤੋਂ ਉੱਪਰ ਵਾਲੇ ਕੈਟਾਗਰੀ ਨੇ, ਅਤੇ ਅਗਲੀ ਕੈਟਾਗਰੀ ਹੈ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਲੈ ਕੇ ਇਹਦੇ 'ਤੇ ਗੱਲਬਾਤ ਆ ਜਿਹੜੀ ਕਰਦੇ ਹਾਂ। ਸੋ ਪਹਿਲਾਂ ਜਿਹੜੇ ਇਹਨਾਂ ਨੇ ਦੱਸਿਆ ਹੈਗਾ ਕਿ ਜਿਹੜੇ ਜਿਹੜੇ ਫੈਮਿਲੀ ਪੈਨਸ਼ਨਰ ਪਚਾਸੀ ਸਾਲ ਤੋਂ ਉੱਪਰ ਉਮਰ ਵਾਲੇ ਨੇ, ਉਹਨਾਂ ਨੂੰ ਦੋ ਕਿਸ਼ਤਾਂ ਦੇ ਵਿੱਚ ਇਕੁਅਲ ਕਿਸ਼ਤਾਂ ਜਿਹੜੀਆਂ ਬਣਾ ਕੇ ਉਹਨਾਂ ਦੀਆਂ ਦੋ ਕਿਸ਼ਤਾਂ ਦੇ ਵਿੱਚ ਆ ਜਿਹੜੀ ਪੇਮੈਂਟ ਆ ਉਹਨਾਂ ਨੂੰ ਆ ਜਿਹੜੀ ਦੋ ਹਜ਼ਾਰ ਫਰਵਰੀ ਦੋ ਹਜ਼ਾਰ ਪੱਚੀ ਅਤੇ ਮਾਰਚ ਦੋ ਹਜ਼ਾਰ ਪੱਚੀ ਜਿਹੜੀਆਂ ਪੈਨਸ਼ਨ ਨੇ ਫੈਮਿਲੀ ਦੀਆਂ ਨੇ, ਉਹਦੇ ਹਿਸਾਬ ਦੇ ਨਾਲ ਉਹਨਾਂ ਦੀ ਪੇਮੈਂਟ ਆ ਜਿਹੜੀ ਉਹ ਕੀਤੀ ਜਾਣੀ ਆ। ਅਗਲੀ ਕੈਟਾਗਰੀ ਆਉਂਦੀ ਆ ਜਿਹੜੇ ਪਝੱਤਰ ਸਾਲ ਤੋਂ ਵੱਧ ਨੇਗੇ, ਜਾਣੀ ਕਿ ਪਚਾਸੀ ਸਾਲ ਤੱਕ ਜਿਨ੍ਹਾਂ ਦੀ ਉਮਰ ਆਉਂਦੀ ਆ, ਤਾਂ ਉਹਨਾਂ ਨੂੰ ਆ ਜਿਹੜਾ ਬਾਰਾਂ ਕਿਸ਼ਤਾਂ ਦੇ ਵਿੱਚ ਹੈਗਾ ਜਿਹੜਾ ਉਹ ਪੇਮੈਂਟ ਆ ਜਿਹੜੀ ਹੋਣੀ ਆ, ਅਤੇ ਉਹਨਾਂ ਦੀ ਕਿਸ਼ਤ ਆ ਜਿਹੜੀ ਅਪ੍ਰੈਲ ਪ ਦੋ ਹਜ਼ਾਰ ਪੱਚੀ ਤੋਂ ਲੈ ਕੇ ਮਾਰਚ ਦੋ ਹਜ਼ਾਰ ਛੱਬੀ ਤੱਕ ਆ ਜਿਹੜੀ ਬਾਰਾਂ ਕਿਸ਼ਤਾਂ ਦੇ ਵਿੱਚ ਆ ਜਿਹੜੀ ਉਹਨਾਂ ਦੀ ਪੇਮੈਂਟ ਆ ਉਹ ਕੀਤੀ ਜਾਣੀ ਆ। ਅੱਗੇ ਕੈਟਾਗਰੀ ਆ ਜਾਂਦੀ ਜਿਹੜੇ ਪਝੱਤਰ ਸਾਲ ਤੋਂ ਘੱਟ ਵਾਲੇ ਨੇ, ਜਿਨ੍ਹਾਂ ਦੀ ਉਮਰ ਅਠਵੰਜਾ ਸਾਲ ਤੋਂ ਜਿਹੜੇ ਰਿਟਾਇਰ ਹੋਏ ਨੇ ਅਤੇ ਉਹਨਾਂ ਦੀ ਪਝੱਤਰ ਸਾਲ ਤੱਕ ਦੀ ਜਿਹੜੀ ਏਜ ਹੈਗੀ, ਉਹਦੇ ਵਿੱਚ ਉਹਨਾਂ ਨੇ ਕੈਟਾਗਰੀਆਂ ਨੇ ਜਿਹੜੀਆਂ ਉਸ ਦੇ ਅੱਗੇ ਬਣਾਈਆਂ ਨੇ ਕਿ ਜਿਹੜਾ ਦੋ ਹਜ਼ਾਰ ਸੋਲਾਂ ਅਤੇ ਸਤਾਰਾਂ ਦਾ ਉਹਨਾਂ ਦਾ ਬਕਾਇਆ ਗਾ, ਉਹਨਾਂ ਨੂੰ ਉਹ ਪੰਦਰਾਂ ਕਿਸ਼ਤਾਂ ਦੇ ਵਿੱਚ ਆ ਜਿਹੜਾ ਉਹ ਦਿੱਤਾ ਜਾਵੇਗਾ, ਅਤੇ ਇਹ ਜਿਹੜਾ ਸਟਾਰਟਿੰਗ ਹੈ ਇਹਦੀ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਆ ਉਹ ਹੋਵੇਗੀ। ਅਤੇ ਦੂਜੀ ਇੰਸਟਾਲਮੈਂਟ ਉਹਦੀ ਜਿਹੜੀ ਹੈਗੀ ਆ ਈਅਰ ਦੋ ਹਜ਼ਾਰ ਅਠਾਰਾਂ ਅਤੇ ਉੱਨੀ ਦੀ, ਇਹ ਜੁਲਾਈ ਛੱਬੀ ਤੋਂ ਆ ਜਿਹੜੀ ਉਹ ਸ਼ੁਰੂ ਹੋਵੇਗੀ ਅਤੇ ਇਸ ਦੀਆਂ ਅਠਾਰਾਂ ਕਿਸ਼ਤਾਂ ਨੇ ਜਿਹੜੀਆਂ ਹੋਣਗੀਆਂ। ਅਤੇ ਥਰਡ ਇਹਦਾ ਪੋਰਸ਼ਨ ਬਣਾਇਆ ਗਿਆ ਉਹਨਾਂ ਨੇ ਦੋ ਹਜ਼ਾਰ ਵੀਹ ਅਤੇ ਇੱਕੀ ਦਾ, ਜਿਹੜੀ ਸਟਾਰਟਿੰਗ ਆ ਜਿਹੜੀ ਉਹ ਜਨਵਰੀ ਦੋ ਹਜ਼ਾਰ ਅਠਾਈ ਤੋਂ ਇਹਦੀ ਸਟਾਰਟਿੰਗ ਆ ਜਿਹੜੀ ਸ਼ੁਰੂ ਹੋਵੇਗੀ, ਅਤੇ ਇਹ ਨੌ ਕਿਸ਼ਤਾਂ ਦੇ ਵਿੱਚ ਆ ਜਿਹੜੀ ਇਹਦੀ ਬਕਾਇਆ ਰਾਸ਼ੀ ਆ ਜਿਹੜੀ ਉਹ ਦਿੱਤੀ ਜਾਵੇਗੀ। ਇਸ ਤੋਂ ਅੱਗੇ ਜਿਹੜੇ ਲੀਵ ਐਨਕੈਸ਼ਮੈਂਟ ਦਾ ਏਰੀਅਰ ਆ ਜਿਹੜਾ ਰਿਵਾਈਜ਼ ਹੋਇਆ ਗਾ, ਉਸ ਨੂੰ ਲੈ ਕੇ ਵੀ ਆ ਜਿਹੜਾ ਰਿਟਾਇਰ ਹੋਏ ਮੁਲਾਜ਼ਮ ਨੇ ਜਿਹੜੇ ਤੀਹ ਛੇ ਇੱਕੀ ਤੱਕ ਜਿਹੜੇ ਉਹਨਾਂ ਨੂੰ ਚਾਰ ਇਕੁਅਲ ਕਿਸ਼ਤਾਂ ਨੇ ਜਿਹੜੀਆਂ ਸਿਕਸ ਮੰਥ ਇੰਸਟਾਲਮੈਂਟ ਆ ਜਿਹੜੀ ਕੀਤੀ ਜਾਵੇਗੀ। ਅਤੇ ਪਹਿਲੀ ਕਿਸ਼ਤ ਉਹਨਾਂ ਦੀ ਜਿਹੜੀ ਹੈਗੀ ਆ ਲੀਵ ਐਨਕੈਸ਼ਮੈਂਟ ਵਗੈਰਾ ਦੀ ਜਿਹੜਾ ਬਕਾਇਆ ਰਹਿੰਦਾ ਉਹ ਅਪ੍ਰੈਲ ਦੋ ਹਜ਼ਾਰ ਪੱਚੀ, ਅਕਤੂਬਰ ਦੋ ਹਜ਼ਾਰ ਪੱਚੀ, ਅਪ੍ਰੈਲ ਦੋ ਹਜ਼ਾਰ ਛੱਬੀ ਅਤੇ ਅਕਤੂਬਰ ਦੋ ਹਜ਼ਾਰ ਛੱਬੀ ਤੱਕ ਆ ਜਿਹੜੇ ਰਿਟਾਇਰ ਹੋ ਚੁੱਕੇ ਇੰਪਲਾਈ ਅਤੇ ਪੈਨਸ਼ਨਰ ਫੈਮਿਲੀ ਪੈਨਸ਼ਨ ਨੇ ਉਹਨਾਂ ਨੂੰ ਇਸ ਦੀ ਪੇਮੈਂਟ ਆ ਜਿਹੜੀ ਹੋਵੇਗੀ। ਕਈ ਗੱਲ ਕਰਦੇ ਹਾਂ ਜਿਹੜੇ ਇੰਪਲਾਈ ਨੇ ਉਹਨਾਂ ਨੂੰ ਜਿਹੜਾ ਬਕਾਇਆ ਗਾ ਉਹ ਕਿਸ ਤਰੀਕੇ ਦੇ ਨਾਲ ਆ ਜਿਹੜਾ ਮਿਲਣਾ, ਅਤੇ ਇਸ ਦੇ ਵਿੱਚ ਉਹਨਾਂ ਨੇ ਡਿਟੇਲ ਦਿੱਤੀ ਆ ਕਿ ਛੱਤੀ ਮਹੀਨਿਆਂ ਦੇ ਵਿੱਚ ਆ ਜਿਹੜਾ ਉਹਨਾਂ ਨੂੰ ਬਕਾਇਆ ਮੁਲਾਜ਼ਮਾਂ ਨੂੰ ਜਿਹੜਾ ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦਾ ਬਕਾਇਆ ਗਾ। ਉਹਦੇ ਵਿੱਚ ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਦੋ ਹਜ਼ਾਰ ਸੋਲਾਂ ਦਾ ਏਰੀਅਰ ਆ, ਜਿਹੜੇ ਫਾਈਨੈਂਸ਼ੀਅਲ ਈਅਰ ਇੱਕ ਇੱਕ ਸੋਲਾਂ ਤੋਂ ਲੈ ਕੇ ਇਕੱਤੀ ਇਕੱਤੀ ਮਾਰਚ ਦੋ ਹਜ਼ਾਰ ਸਤਾਰਾਂ ਤੱਕ ਦਾ ਜਿਹੜਾ ਏਰੀਅਰ ਆ ਬਾਰਾਂ ਮਹੀਨਿਆਂ ਦਾ, ਉਹ ਦੋ ਹਜ਼ਾਰ ਛੱਬੀ ਤੋਂ ਜਿਹੜੀ ਪਹਿਲੀ ਕਿਸ਼ਤ ਆ ਜਿਹੜੀ ਉਹਦੀ ਸ਼ੁਰੂ ਹੋਵੇਗੀ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਬਾਰਾਂ ਮਹੀਨਿਆਂ ਦੇ ਵਿੱਚ ਆ ਜਿਹੜੀ ਅਗਲੀਆਂ ਕਿਸ਼ਤਾਂ ਨੇ ਜਿਹੜੀਆਂ ਉਸਨੇ ਦਿੱਤੀਆਂ ਜਾਣਗੀਆਂ। ਸੈਕਿੰਡ ਪੋਰਸ਼ਨ ਦੇ ਵਿੱਚ ਆ ਜਿਹੜਾ ਸਤਾਰਾਂ, ਅਠਾਰਾਂ, ਉੱਨੀ, ਵੀਹ ਯਾਨੀ ਕਿ ਤੀਹ ਛੇ ਇੱਕੀ ਤੱਕ ਦਾ ਬਕਾਇਆ ਜਿਹੜਾ ਉਹ ਅਪ੍ਰੈਲ ਦੋ ਹਜ਼ਾਰ ਸਤਾਈ ਤੋਂ ਸਟਾਰਟਿੰਗ ਹੋਣੀ ਆ, ਉਹ ਚੌਵੀ ਕਿਸ਼ਤਾਂ ਦੇ ਵਿੱਚ, ਮਤਲਬ ਕਿ ਸਤਾਈ ਤੋਂ ਸ਼ੁਰੂ ਹੋ ਕੇ ਦੋ ਹਜ਼ਾਰ ਉਨੱਤੀ ਤੱਕ ਦਾ ਜਿਹੜਾ ਇਸ ਦਾ ਏਰੀਆ ਦਾ ਉਹ ਮੁਲਾਜ਼ਮਾਂ ਨੂੰ ਉੱਥੇ ਜਾ ਕੇ ਮਿਲਣਾ ਗਾ। ਸੋ ਇਸ ਦੇ ਵਿੱਚ ਹੀ ਜਿਹੜੇ ਡੀ ਏ ਦੀਆਂ ਆ ਗਈਆਂ, ਡੀ ਏ ਵੀ ਜਿਹੜਾ ਪੈਂਡਿੰਗ ਨੇਗੇ ਮੁਲਾਜ਼ਮਾਂ ਦੇ, ਇਸ ਦੇ ਵਿੱਚ ਡੀ ਪੀ ਆਰ ਦਾ ਬਕਾਇਆ ਜਿਹੜਾ ਇਸ ਤੋਂ ਅੱਗੇ ਜਾ ਕੇ ਜਿਹੜਾ ਮਿਲੇਗਾ। ਸੋ ਮੁਲਾਜ਼ਮਾਂ ਨੂੰ ਕਾਫੀ ਸਮਾਂ ਗਾ ਜਿਹੜਾ ਆਪਣੇ ਏਰੀਅਰ ਦਾ ਬਕਾਇਆ ਲੈਣ ਲਈ ਆ ਜਿਹੜਾ ਉਹ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਮੋਸਟਲੀ ਜਿਹੜਾ ਬਕਾਇਆ ਗਾ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਦੋ ਹਜ਼ਾਰ ਸੋਰੀ ਦੋ ਹਜ਼ਾਰ ਸਤਾਈ ਤੋਂ ਬਾਅਦ ਆ ਜਿਹੜਾ ਤੁਹਾਨੂੰ ਮਿਲਣਾ ਸ਼ੁਰੂ ਹੋਵੇਗਾ। ਸੋ ਇਹ ਜਾਣਕਾਰੀ ਤੁਹਾਡੇ ਨਾਲ ਇਸ ਪੱਤਰ ਦੇ ਸੰਬੰਧ ਸੀ, ਜਿਹੜੇ ਮੁਲਾਜ਼ਮ ਅਤੇ ਇੰਪਲਾਈ ਜੁੜੇ ਹੋਏ ਨੇ ਤਾਂ ਉਹਨਾਂ ਨੂੰ ਇਹ ਜਾਣਕਾਰੀ ਉਮੀਦ ਕਰਦੇ ਹਾਂ ਚੰਗੀ ਲੱਗੀ ਹੋਵੇਗੀ, ਅਤੇ ਜੇਕਰ ਸਾਡਾ ਚੈਨਲ ਵਧੀਆ ਲੱਗਦਾ ਜ਼ਰੂਰ ਸਬਸਕ੍ਰਾਈਬ ਕਰਨਾ। ਸਾਰਿਆਂ ਦਾ ਇਸ ਪ੍ਰੋਗਰਾਮ ਜੁੜਨ ਲਈ ਬਹੁਤ ਬਹੁਤ ਧੰਨਵਾਦ।